ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਬਾਈ ਪੀਤੇ ਕੋਲ ਪਹੁੰਚੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਆਪਣੇ ਚੈਨਲ ਤੇ ਵੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਹਰ ਵਕਤ ਬਾਈ ਕੋਲ ਪਸ਼ੂ ਅਵੇਲੇਬਲ ਹੀ ਹੁੰਦੇ ਆ। ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ, ਕਿਉਂਕਿ ਵੀਡੀਓ 'ਚ ਵੀ ਤੁਸੀਂ ਦੇਖਿਆ ਮੁੱਲ ਰੇਟ ਜਮਾਂ ਜਾਇਜ਼ ਹੁੰਦੇ ਆ। ਅੱਜ ਪਸ਼ੂ ਤਾਂ ਜ਼ਿਆਦਾ ਸੀਗੇ, ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ। ਹੁਣ ਸੱਤ ਐਨੀਮਲ ਰਹਿ ਗਏ ਆ, ਸੱਤੇ ਗੱਭਣੀ ਆ ਜੀ?
ਹਾਂਜੀ, ਗੱਭਣਾਂ ਹੀ ਸੱਤੇ।
ਠੀਕ ਹੈ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਨੰਬਰ ਅਠਾਨਵੇਂ ਪੰਜ ਇਕਵੰਜਾ ਪਚਾਨਵੇਂ ਅੱਠ ਸੌ ਇੱਕੀ, ਅਠਾਨਵੇਂ ਪੰਜ ਇਕਵੰਜਾ ਨੰਬਰ ਅਠਾਨਵੇਂ ਪਚਾਨਵੇਂ ਅੱਠ ਇੱਕੀ।
ਜੀ ਠੀਕ ਹੈ ਜੀ।
ਹਾਂਜੀ
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਮਾਲ?
ਹਾਂਜੀ, ਨਾਲ ਦੇ ਨਾਲ ਹੀ ਸੇਲ ਜਾਣੀ ਕਿ ਹੋ ਜਾਂਦਾ ਦੋ ਘੰਟਿਆਂ 'ਚ ਹੀ ਬਸ।
ਠੀਕ ਹੈ ਜੀ। ਤੇ ਅੱਜ ਕਿੰਨੇ ਤੋਂ ਸਟਾਰਟ ਆ ਜੀ ਰੇਟ?
ਹਾਂਜੀ, ਅੱਜ ਆਪਾਂ ਬਾਈ ਹਜ਼ਾਰ ਤੋਂ ਰੱਖਾਂਗੇ ਜੀ।
ਤੇ ਐਂਡ?
ਐਂਡ ਜਾਣੀ ਕਿ ਵੱਡੇ ਭਾਅ ਹੈਗੇ ਜੀ ਉਹਨਾਂ ਦਾ, ਜਾਣੀ ਕਿ ਫੋਨ ਤੇ ਕਰਾਂਗੇ।
ਠੀਕ ਹੈ ਜੀ, ਜਾਣੀ ਸਟਾਰਟਿੰਗ ਬਾਈ ਹਜ਼ਾਰ ਤੋਂ ਹੋ ਜੇ।
ਹਾਂਜੀ ਹਾਂਜੀ, ਬਿਆਲੀ ਕੁ ਹਜ਼ਾਰ ਰੁਪਈਏ ਤੱਕ ਜਾਣੀ ਕਿ ਆਪਾਂ ਵੀ ਰੇਟ ਹੈਗੇ।
ਵੀਡੀਓ 'ਚ ਦਿਖਾ ਦਾਂਗੇ, ਜਿਹੜੇ ਇੱਕ ਦੋ ਨਗ ਵੱਡੇ ਆ ਉਹ ਫੋਨ ਤੇ ਹੋ ਜਾਣਗੇ।
ਹਾਂਜੀ ਹਾਂਜੀ ਹਾਂਜੀ, ਉਹ ਊਂ ਦਿਖਾ ਦਿਆਂਗੇ ਜੀ ਤੇ।
ਠੀਕ ਹੈ ਜੀ। ਤੇ ਬਾਈ ਹਜ਼ਾਰ ਵਾਲੀ ਕਿਹੜੀ ਆ ਬਈ, ਸ਼ੁਰੂ ਕਰ ਲੈਂਦੇ।
ਹਾਂਜੀ ਹਾਂਜੀ, ਪਹਿਲਾਂ ਆਹੀ ਆਈ ਬੈੜ ਨਹੀਂ ਜੇ ਕੱਚੀ ਆਈ ਜਾਣੀ ਕਿ।
ਠੀਕ, ਕੱਚੀ ਥੋੜੀ ਜਿਹੀ ਜ਼ਿਆਦਾ ਹੈ ਨਾ ਬਈ।
ਹਾਂਜੀ, ਥੋੜ੍ਹੀ ਜਾਣੀ ਕਿ ਜੀ ਦਿਨ ਪੰਦਰਾਂ ਲੈ ਜਾਣੀ ਹਜੇ ਬੈੜ ਨੇ।
ਕਿੰਨਵੇਂ ਸੂਏ ਸੂੰਦੀ ਹੈ ਜੀ?
ਪਹਿਲਾ ਸੂਆ ਹੀ ਹੈ ਜੀ ਬੈੜ।
ਪਹਿਲਾ ਸੂਆ, ਦਿਨ ਪੰਦਰਾਂ ਲੈ ਜੂ।
ਹਾਂ ਹਾਂਜੀ,
ਜਾਤ ਬਰੀਡ ਦੀ ਵੀ ਚੰਗੀ ਆ, ਕੱਦ ਕਾਠ ਦੀ ਵੀ ਚੰਗੀ ਆ। ਸੋਹਣੀ ਜਰਸੀ ਥੋੜੀ ਜਿਹੀ ਕ੍ਰੋਸ 'ਚ ਪੈ ਜਾਂਦੀ ਆ, ਬਾਕੀ ਤਿਆਰੀ ਕਰਮ ਵਾਲੀ ਚੰਗੀ ਕਰਦੀ ਹੁੰਦੀ ਆ। ਖੁੱਲ੍ਹਾ ਹੀ ਪੰਦਰਾਂ ਦਿਨ ਲੈ ਜੂ, ਤਿਆਰੀ ਤਾਂ ਹਜੇ ਸ਼ੁਰੂ ਹੀ ਹੋਈ ਆ ਹਵਾਨੇ ਦੀ ਬਣਾਉਣੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ।
ਹਾਂ
ਵਾਲ ਢਿੱਲਾਂ ਦੇਖ ਲਓ ਜੀ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੋਹਣਾ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਜੀ ਦਸ ਬਾਰਾਂ ਕਿੱਲੋ ਦਾ ਆਰਾਮ ਨਾਲ ਖੁੱਲਾ ਪਾਊਗੀ ਜੀ।
ਪਾ ਦੂ ਜੀ ਇੰਨਾ ਕੁ ਦਾ ਦਸ ਬਾਰਾਂ ਕਿਲੋ ਤਾਂ ਕਿਤੇ ਗਿਆ ਹੀ ਨਹੀਂ।
ਹਾਂਜੀ ਹਾਂਜੀ
ਬਾਕੀ ਦੁੱਧ ਇਹਨਾਂ ਦਾ ਚੰਗੀ ਫੈਟ ਵਾਲਾ ਹੁੰਦਾ, ਮੱਝਾਂ 'ਚ ਹੀ ਗਿਣਿਆ ਜਾਂਦਾ। ਤੇ ਥਣਾਂ ਦੀਆਂ ਓਕੇ ਹੋਣਗੀਆਂ ਬਾਈ?
ਹਾਂਜੀ, ਜਮਾਂ ਬਾਈ ਸ਼ਹਿਦ ਵਾਂਗੂ ਗੂੰਦ ਆਉਂਦੀ ਹੈ ਜੀ।
ਠੀਕ ਆ ਜੀ, ਥਣਾਂ ਦੀਆਂ ਓਕੇ ਹੋਣਗੀਆਂ, ਬੇਫਿਕਰ ਹੋ ਕੇ ਆ ਜਾਓ। ਬਾਕੀ ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ। ਸ਼ਾਈਨਿੰਗ ਚੈੱਕ ਕਰ ਸਕਦੇ ਹੋ ਸਕਿਨ ਤੇ, ਜਾਤ ਬਰੀਡ ਦੇ ਪੱਖ ਤੋਂ ਚੰਗੀ ਆ ਜੀ। ਮੁੱਲ ਬਾਈ ਇਹਦਾ ਹੋ ਜੂ ਮਾੜਾ ਮੋਟਾ?
ਇਹਦਾ ਬਾਈ ਹਜ਼ਾਰ ਰੁਪਈਆ ਜੀ ਬਸ ਲੈਣ ਦੇਣ ਦੇ ਰੱਖਿਆ ਜੀ ਬਸ। ਬਸ ਰੱਖੇ ਜਾਇਜ਼ ਜਾਈ ਜਾਣੀ ਕਿ।
ਠੀਕ ਹੈ, ਫਿਕਸ ਜਿਹਾ ਹੀ ਮੁੱਲ ਆ ਬਾਈ ਕਹਿੰਦਾ, ਮਾੜਾ ਮੋਟਾ ਜਿਹਾ ਮਾਨਤਾਨ ਹੋਊਗਾ, ਸਿਰਫ ਆਏ ਗਏ ਦਾ।
ਹਾਂਜੀ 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 ਹਾਂ, ਇਹ ਵੀ ਇਹ ਵੀ ਪਹਿਲਾ ਸੂਆ ਜੀ, ਦੋ ਦੰਦ ਦਾ ਵੱਛੀ ਹੈ ਇਹ।
ਦੋ ਨੰਬਰ ਬਾਈ, ਇਹਦੀ ਕੀ ਡਿਟੇਲ? ਠੀਕ ਹੈ, ਮੂੰਹ ਤੋਂ ਦੋ ਦੰਦ ਆ, ਪਹਿਲਾ ਸੂਆ, ਆਪਾਂ ਦਿਖਾ ਵੀ ਦਿੰਨੇ ਆ ਜੀ।
ਹਾਂਜੀ,
ਲਓ ਜੀ, ਚੈੱਕ ਕਰ ਲਓ।
ਹਜੇ ਵਧੀਆ। ਬਾਕੀ ਸੀਲ ਠੰਡੀ ਬਥੇਰੀ ਆ ਜੀ।
ਦਿਨ ਕਿੰਨੇ ਪਾਜੂ ਬਾਈ?
ਅਜੇ ਦਸ ਬਾਰਾਂ ਦਿਨ ਲੈ ਜਾਣਾ ਜੀ।
ਠੀਕ ਆ ਜੀ, ਜਾਣੀ ਖੁੱਲੇ ਹੀ ਦਸ ਬਾਰਾਂ ਦਿਨ ਲੈ ਜੂ।
ਐ ਜਿਵੇਂ ਮਰਜੀ।
ਸੀਲ ਸਾਊ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ, ਕੱਲੀ ਕੱਚੀ ਕੱਚੀ ਆ। ਜੇ ਕਿਸੇ ਨੇ ਹਫਤਾ ਹਫਤਾ ਸਾਂਭ ਕੇ ਵੇਚਣੀਆਂ ਹੋਣ ਤਾਂ ਖੁੱਲੇ ਪੈਸੇ ਛੱਡ ਜਾਣਗੀਆਂ, ਕਿਉਂਕਿ ਅੱਜ ਦਾ ਮੁੱਲ ਜਮਾਂ ਹੀ ਛੋਟਾ ਮਿਲ ਜਾਣਾ ਤੈਨੂੰ। ਵੱਛੀ ਆ ਵੀ ਚੰਗੀ ਆ ਜੀ।
ਦਿਨ ਬਾਰਾਂ ਪਏ ਆ ਡੇਟ ਮੁਤਾਬਕ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ। ਤਿਆਰੀ ਇਹਨੇ ਵੀ ਸ਼ੁਰੂ ਹੀ ਕੀਤੀ ਆ ਹਜੇ ਹਵਾਨੇ ਦੀ।
ਹਾਂਜੀ,
ਬਾਕੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਕੋਈ ਆਪਾਂ ਛੋਟੀ ਨਹੀਂ ਕਹਿ ਸਕਦੇ।
ਪੂਰੀ ਵਧੀਆ ਯਾਨੀ ਕਿ ਝੋਲੀ।
ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਪਲੀ ਸੰਭੀ ਵੀ ਚੰਗੀ ਆ, ਕੋਈ ਲਿੱਸੀ ਫਿੱਕੀ ਨੀ ਗੀ।
ਹਾਂਜੀ
ਸੇਵਾ ਭਾਲਦੀ ਆ ਇਕੱਲੀ, ਪੰਦਰਾਂ ਦਿਨ ਸੇਵਾ ਕਰ ਲਏ ਤੇ ਦੁੱਧ ਇਹ ਵੀ ਤੇਰਾਂ ਚੌਦਾਂ ਕਿੱਲੋ ਤਾਂ ਪਾ ਹੀ ਦੇਊਗੀ।
ਹਾਂਜੀ, ਆਰਾਮ ਨਾਲ ਕੱਢੂਗੀ ਜੀ। ਹਾਂਜੀ,
ਬਾਕੀ ਫੈਟ ਇਹਦੀ ਵੀ ਚੰਗੀ ਆਊ, ਕਿਉਂਕਿ ਜਰਸੀਆਂ ਹੀ ਆਉਂਦੀਆਂ ਬਾਈ ਕੋਲ ਜ਼ਿਆਦਾਤਰ, ਇੱਕ ਦੋ ਨਗ ਐਚ ਐਫ ਦੇ ਵੀ ਹੈਗੇ ਆ, ਪਰ ਜ਼ਿਆਦਾਤਰ ਜਰਸੀ। ਇਹਦਾ ਮੁੱਲ ਬਾਈ?
ਇਹਦਾ ਹੀ ਮੁੱਲ ਤਾਂ ਬੱਤੀ ਉਨੱਤੀ ਹਜ਼ਾਰ ਦੇਵਾਂਗੇ ਜੀ।
ਠੀਕ ਆ ਜੀ, ਉਨੱਤੀ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ।
ਹਾਂਜੀ,
ਬਾਕੀ ਛੋੜ ਛੱਪਾ ਬਾਈ ਕਰ ਦੂਗਾ। ਉਨੱਤੀ ਹਜ਼ਾਰ ਚੋਂ ਬੇਫਿਕਰ ਹੋ ਕੇ ਆ ਜਾਇਓ। ਬੱਚੀ ਇਹ ਵੀ ਚੰਗੀ, ਚਾਰ ਦਿਨ ਸਾਂਭ ਕੇ ਵੇਚਣ ਵਾਲੀ ਆ ਜੀ। ਤਿੰਨ ਨੰਬਰ ਬਾਈ,
ਇਹ ਦੂਜੇ ਸੂਏ ਸੂੰਦੀ ਆ ਜੀ।
ਦਿਨ ਕਿੰਨੇ ਪਾਜੂ ਜੀ?
ਦਿਨ ਜੀ ਬਸ ਪੰਜ ਸੱਤ ਦਿਨ ਹੀ ਲਊਗੀ ਜੀ, ਬਾਹਲੇ ਨਹੀਂ।
ਠੀਕ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਜੀ ਬਾਰਾਂ ਤੇਰਾਂ ਲੀਟਰ, ਯਾਨੀ ਕਿ ਚੌਦਾਂ ਵੀ ਦੇ ਸਕਦੀ ਹੈ ਜੀ ਖੁੱਲ੍ਹਾ।
ਬਾਕੀ ਸੇਵਾ ਦਾ ਦੁੱਧ ਮੇਨ ਗੱਲ ਹੁੰਦੀ ਸੇਵਾ ਦਾ।
ਹਾਂਜੀ, ਬਾਕੀ ਸੇਵਾ ਦਾ। ਹਾਂਜੀ
ਜੇ ਕੋਈ ਵੀਰ ਵੱਧ ਕਰ ਲੂ, ਪੰਦਰਾਂ ਦਿਨ ਆਹ ਸਾਂਭ ਲਈ, ਪੰਦਰਾਂ ਦਿਨ ਬਾਅਦ ਚ ਸਾਂਭ ਲਈ, ਦੁੱਧ ਤਾਂ ਚੰਗਾ ਪਾਜੂਗੀ, ਕਿਉਂਕਿ ਸਮੀਆਂ ਪਲੀਆਂ ਚੰਗੀਆਂ, ਕੱਦ ਕਾਠ ਵੀ ਚੰਗਾ, ਤਿਆਰੀ ਵੀ ਕਰਮ ਵਾਲੀ ਚੰਗਾ ਕਰਦੀ ਆਉਂਦੀ ਆ। ਬਾਕੀ ਥਣ ਚਾਰ ਹੀ ਆ, ਕੋਈ ਵਾਧੂ ਸ਼ਾਖ ਨਹੀਂ, ਉਹ ਵੀ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਥਣਾਂ ਦੇ ਪਾਸੋਂ ਡੰਨ ਹੋਣਗੀਆਂ, ਬੇਫਿਕਰ ਹੋ ਕੇ ਆ ਜਿਓ। ਥੋੜੀ ਜਿਹੀ ਇੱਕ ਫੋਟ ਹੀ ਆ ਬਸ ਸਿੰਗ ਦੀ, ਹਨਾ ਬਾਈ, ਮੜੀ ਜੀ ਬੇਮਲੂਮੀ ਜੀ ਆ।
ਹਾਂਜੀ, ਮਾੜੀ ਉਹ ਤਾਂ ਵੈਸੇ ਫੁੱਟੇ ਸਿੰਘ ਮਾੜਾ ਜਿਹਾ। ਹਾਂਜੀ ਹਾਂਜੀ, ਇਹ ਲੈ ਨਹੀਂ ਵੈਸੇ ਇਹ ਤਾਂ।
ਇਹ ਲੈ ਵੀ ਜਾਊ ਮੇਰੇ ਹਿਸਾਬ ਨਾਲ, ਜੇ ਲਵਾਉਣੀ ਜੇ ਲਵਾਉਣੀ ਹੋਵੇ ਕਿਸੇ ਵੀਰ ਨੇ ਲੈ ਵੀ ਜਾਊ। ਬਾਕੀ ਜਰਸੀ ਇਹ ਵੀ ਚੰਗੀ ਆ ਜੀ।
ਹਾਂਜੀ,
ਇਹਦਾ ਮੁੱਲ ਬਾਈ?
ਮੁੱਲ ਤਾਂ ਜੀ ਚੌਂਤੀ ਬੱਤੀ ਦੇ ਦਾਂਗੇ ਜੀ।
ਇਹਦਾ ਮੁੱਲ ਬੱਤੀ ਹਜ਼ਾਰ ਰੁਪਈਆ। ਅੱਜ ਆਫਰ ਹੀ ਆ ਜੀ, ਜਮਾ ਛੋਟੇ ਮੁੱਲਾਂ 'ਚ ਗਾਈਆਂ ਮਿਲਣੀਆਂ, ਬਸ ਕੱਲੀਆਂ ਸਾਂਭਣ ਵਾਲੀਆਂ, ਕਿਉਂਕਿ ਗਾਈਆਂ ਕੱਲੀਆਂ ਕੱਚੀਆਂ ਹੀ ਆ।
ਬਸ ਇਹਦਾ।
ਜੇ ਤਿਆਰ ਹੁੰਦੀਆਂ ਬਾਈ ਫੇਰ ਆਹ ਰੇਟ 'ਚ ਗਾਈਆਂ ਨਹੀਂ ਮਿਲਣੀਆਂ ਸੀਗੀਆਂ, ਜੇ ਤਿਆਰ ਕਰਕੇ ਕਿਸੇ ਨੇ ਵੇਚਣੀਆਂ ਹੁਣ।
ਬਾਕੀ ਯਾਨੀ ਬਾਕੀ ਲੇਵਾ ਲੂਆ
ਬਾਕੀ ਤਿਆਰੀ ਚੰਗੀ ਆ, ਝੋਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ।
ਝੋਲ ਬਹੁਤ ਆ ਜੀ।
ਚਾਰ ਨੰਬਰ ਬਾਈ,
ਇਹ ਵੀ ਦੂਜਾ ਸੂਆ ਵੱਛੀ ਆ ਜੀ।
ਇਹ ਕਿੰਨੇ ਦਿਨ ਪਾਜੂ ਜੀ?
ਇਹ ਵੀ ਲੈ ਜਾਣੀ ਹਫ਼ਤਾ ਦਸ ਦਿਨ ਤਾਂ ਹਜੇ ਵੱਛੀ ਨੇ ਲੈ ਜਾਣਾ ਜੀ।
ਠੀਕ ਹੈ, ਖੁੱਲੇ ਹੀ ਲੈ ਜੂ। ਥਣ ਇਹਦੇ ਵੀ ਚੰਗੇ ਆ, ਗੈਪ ਤੇ ਲੱਗੇ ਆ।
ਹਾਂਜੀ,
ਸਕਿਨ ਦੀ ਸ਼ਾਈਨਿੰਗ ਚੈੱਕ ਕਰ ਲਓ ਜੀ, ਚੰਗੀ ਸਮੀ ਪਲੀ ਆ, ਕੱਦ ਕਾਠ ਵੀ ਚੰਗਾ, ਬਰੀਡ ਵਾਈਜ਼ ਵੀ ਚੰਗੀ ਆ ਜੀ। ਬਾਕੀ ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ, ਜਰਸੀ ਲਗਭਗ ਪਿਓਰ 'ਚ ਹੀ ਪੈ ਜਾਂਦੀਆਂ ਹੈਗੀਆਂ। ਦਸ ਬਾਰਾਂ ਦਸ ਕੁ ਦਿਨ ਲਗਭਗ ਖੁੱਲੇ ਲੈ ਜੂਗੀ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਕਈ ਵਾਰ ਦੋ ਦਿਨ ਪਹਿਲਾਂ ਵੀ ਸੂ ਪੈਂਦਾ ਤੇ ਕਈ ਵਾਰ ਦੋ ਦਿਨ ਵੱਧ ਵੀ ਲੈ ਜਾਂਦਾ। ਬਾਕੀ ਸੇਵਾ ਤੁਹਾਡੀ ਆ, ਦੁੱਧ ਤੁਸੀਂ ਸੇਵਾ ਨਾਲ ਲੈਣਾ ਗਾ। ਥਣਾਂ ਦੀ ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਆਪਦੀਆਂ ਚੈੱਕ ਕਰਕੇ ਲੈ ਜਾਓ।
ਆਪਦੀ ਤਸੱਲੀ ਕਰਕੇ। ਹਾਂਜੀ,
ਬਾਈ ਦੇ ਘਰੇ ਆਪਦਾ ਚੁਕਾ ਕੇ ਤਸੱਲੀ ਕਰਕੇ ਲੈ ਜਾਓ। ਜੇ ਕੋਈ ਸੂਇਆ ਸਵਾਇਆ ਨਾ ਗਾ, ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜਾਓ।
ਚੋ
ਬਾਕੀ ਵਪਾਰ ਦਾ ਕੰਮ ਆ ਬਾਈ ਦਾ, ਰੂਟੀਨ 'ਚ ਹੀ ਆਉਂਦੇ ਰਹਿੰਦੇ ਆ ਪਸ਼ੂ। ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਕਈ ਆਈਆਂ। ਇਹਦਾ ਮੁੱਲ ਜੀ?
ਇਹਦਾ ਵੀ ਮੁੱਲ ਤਾਂ ਚੌਂਤੀ ਹਜ਼ਾਰ ਆ ਜੀ, ਤੇਤੀ ਤੇਤੀ ਦੇ ਦਿਆਂਗੇ ਜੀ।
ਠੀਕ ਆ ਜੀ। ਲਓ ਜੀ, ਜਮਾ ਜਾਇਜ਼ ਮੁੱਲ ਆ। ਮੁੱਲ ਬਾਈ ਕਹਿੰਦਾ ਚੌਂਤੀ ਹਜ਼ਾਰ ਰੁਪਈਆ, ਫਿਕਸ ਜਿਹੀ ਮੁੱਲ ਆ, ਤੇਤੀ ਦੀ ਯੈਸ ਨੋ ਆ। ਆਹ ਭਾਅ ਚ ਗਾਈਆਂ ਨਹੀਂ ਮਿਲਣੀਆਂ, ਜੇ ਚਾਰ ਦਿਨ ਸਾਂਭ ਕੇ ਵੇਚ ਲਓਗੇ ਤਾਂ ਪੈਸੇ ਫੁੱਲ ਹੀ ਦੇ ਦੂਗੀ। ਬਾਕੀ ਕੱਦ ਕਾਠ ਚੰਗੇ ਵਾਲੀਆਂ, ਇੱਕ ਬਾਈ ਵੱਲੋਂ ਸਪੈਸ਼ਲ ਆਫਰ ਆ ਜੀ, ਜੇ ਕੋਈ ਚਾਰੇ ਗਾਈਆਂ ਲੈ ਲੂਗਾ ਉਹ ਤੇ ਆਫਰ ਆ, ਇਕੱਠੀਆਂ ਲੈ ਲੈ ਚਾਹੇ ਚਾਰ ਜਣੇ ਰਲ ਕੇ ਲੈ ਲੈਣ। ਕੀ ਆਫਰ ਆ ਜੀ ਆਪਣਾ?
ਆਪਾਂ ਚਾਰ ਲੋਕਾਂ ਦੇ ਪਚਾਨਵੇਂ ਹਜ਼ਾਰ ਦੀਆਂ ਦੇ ਦਾਂਗੇ ਅੱਜ।
ਆ ਜਿਹੜੀਆਂ ਦੇਖ ਲਓ ਸਕਰੀਨ ਤੇ ਚਾਰ ਗਾਈਆਂ, ਜੇ ਕੋਈ ਚਾਰੇ ਲਊ ਪਚਾਨਵੇਂ ਹਜ਼ਾਰ ਦੀਆਂ, ਊਂ ਤਾਂ ਮੁੱਲ ਇਹਦਾ ਵੱਧ ਬਣਦਾ, ਪਰ ਇਕੱਠੀਆਂ 'ਚ ਆਫਰ ਆ ਜਾਊਗਾ ਜੀ।
ਹਾਂਜੀ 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 ਉਹ ਤਾਂ ਜੀ ਉਸ ਹਿਸਾਬ ਨਾਲ ਕੱਲੀ ਕੱਲੀ ਦਾ ਉਵੇਂ ਆ ਜੀ, ਤੇ ਚਾਰਾਂ ਤੇ ਜਾਣੀ ਕਿ ਇਕੱਠੀਆਂ ਲਊਗਾ ਜੀ ਆਪਾਂ ਆਫਰ ਆ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਤਿੰਨ ਬਾਈ ਕੋਲ ਵੱਡੀਆਂ ਗਾਈਆਂ ਵੀ ਆ, ਦੋ ਤਾਂ ਜਰਸੀ 'ਚ ਹੀ ਪੈਂਦੀਆਂ ਗੀਆਂ, ਇੱਕ ਟੌਪ ਦੀ ਬਰੀਡ ਦੀ ਐਚ ਐਫ ਆ। ਬਾਈ ਐਚ ਐਫ ਨੂੰ ਦੀ ਡਿਟੇਲ ਹੀ ਦੱਸ ਦਿਓ ਜੀ।
ਇਹ ਨਹੀਂ ਬ- ਲੈ ਜੂਗੀ ਜੀ, ਇਹ ਦਸ ਬਾਰਾਂ ਦਿਨ ਪਏ ਜੀ। ਪਹਿਲਾ ਸੂਏ ਜਾਣੀ ਕਿ ਤੇਈ ਚੌਵੀ ਲੀਟਰ ਦੁੱਧ ਕੱਢਿਆ ਜੀ, ਦੂਜੇ ਸੂਏ ਸੂੰਦੀ ਹੈ।
ਠੀਕ ਹੈ, ਦੂਜੇ ਸੂਏ ਸੂੰਦੀ ਆ, ਲੈ ਜੂ ਦਸ ਬਾਰਾਂ ਦਿਨ।
ਹਾਂਜੀ।
ਕਿੰਨਾ ਕੁ ਪਾ ਜੂ ਜਾਵੜੂ? ਪੱਚੀ ਛੱਬੀ ਖੁੱਲਾ ਚਾਹੀਦਾ, ਬਰੀਡ ਵਾਈਜ਼ ਚੰਗੀ।
ਪੱਚੀ ਛੱਬੀ ਦਾ ਖੁੱਲ੍ਹਾ ਚਾਹੀਦਾ ਜੀ।
ਸੀਮਨ ਤਾਂ ਨਹੀਂ ਦੱਸਿਆ ਮਾਲਕਾਂ ਨੇ ਕਿਹੜਾ ਲੱਗਿਆ ਜੀ?
ਹਾਂਜੀ ਹਾਂਜੀ। ਨਹੀਂ, ਸੀਮਨ ਨਾਲ ਨਹੀਂ ਬੜਾ ਹੀ ਧਿਆਨ ਦਿੰਦਾ ਜੀ, ਪੁੱਛਿਆ ਜੀ ਕਿਤੇ।
ਠੀਕ ਹੈ ਜੀ,
ਹਾਂਜੀ, ਉਹ ਤਾਂ ਚਲੋ ਜੋ ਕਰਮਾਂ ਦਾ ਜੀ।
ਜੋ ਦਿੱਤਾ ਸਹੀ ਗੱਲ।
ਹਾਂਜੀ।
ਤੋਰ ਕੇ ਦਿਖਾ ਦਿਓ, ਬਰੀਡ ਵਾਈਜ਼ ਚੈੱਕ ਕਰ ਲਓ, ਬਹੁਤ ਚੰਗੀ ਆ ਗਾਂ, ਕੱਦ ਕਾਠ ਵੀ ਚੰਗਾ, ਸੋਹਣੀ ਫੇਸ ਕੁਆਲਿਟੀ ਆ, ਕੱਲੀ ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਗੱਲਾਂ ਕਰਾਊਗੀ ਗਾਂ, ਕਿਉਂਕਿ ਬਰੀਡ ਵਾਈਜ਼ ਚੰਗੀ ਫਾਰਮ ਵਾਲੀ ਵੱਛੀ ਆ ਬਿਲਕੁਲ।
ਠੀਕ ਹੈ ਜੀ।
ਜੇ ਜਿਹਦੇ ਕੋਲੋਂ ਆਈ ਹੋਵੇ ਚੰਗੇ ਕਿਸੇ ਬਾਈ ਦੇ ਪਸ਼ੂ ਰੱਖੇ ਹੋਵੇ, ਸੇਵਾ ਗੌਰ ਬਹੁਤ ਸੀਗੀ, ਪੂਰੀ ਪਲੀ ਆ, ਕੋਈ ਲਿੱਸੀ ਫਿੱਕੀ ਨਹੀਂ। ਤਿਆਰੀ ਕਰਮ ਵਾਲੀ ਦੀ ਦੇਖ ਲਓ, ਹੋਣੀ ਬਹੁਤ ਚੰਗੀ ਆ ਤੇ ਦਸਾਂ ਦਿਨਾਂ ਤੱਕ ਤਾਂ ਹੋਊ ਹੋਊ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਬਾਈ ਤੇਈ ਕਿਲੋ ਦੁੱਧ ਦਿੱਤਾ, ਐਤਕੀ ਯਾਰ ਖੁੱਲਾ ਪੱਚੀ ਚਾਹੀਦਾ, ਬਾਕੀ ਸੇਵਾ ਤੇ ਆ। ਚੰਗੀ ਸੇਵਾ ਗੌਰ ਹੋ ਜੇ ਤਾਂ ਵੱਛੀ ਦਾ ਅੰਤ ਕੋਈ ਨਹੀਂ ਹੋਣਾਗਾ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਇਹ ਚੀਜ਼ ਦੀ ਪਰਖ ਹੋਊਗੀ। ਆਪਾਂ ਦੂਰੋਂ ਕਰਕੇ ਗਾਂ ਦਿਖਾ ਦਿੰਨੇ ਆ। Weight ਵੀ ਚੰਗਾ, ਹਾਈਟ ਵੀ ਚੰਗੀ, ਬਰੀਡ ਵੀ ਚੰਗੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ। ਇਹਦਾ ਮੁੱਲ ਬਾਈ?
ਇਹਦਾ ਹੀ ਮੁੱਲ ਫੋਨ ਤੇ ਕਰਾਂਗੇ ਜੀ।
ਇਹਦਾ ਫੋਨ ਤੇ ਕਰਾਂਗੇ, ਇਹਦਾ ਮੁੱਲ ਫੋਨ ਤੇ ਹੋਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦੇ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ।
ਹਾਂਜੀ, ਆ ਦੋ। ਹਾਂਜੀ।
ਦੋ ਨੰਬਰ ਬਾਈ। ਹਾਂ,
ਇਹ ਵੀ ਯਾਨੀ ਕਿ ਤੀਜੇ ਸੂਏ ਸੂਣਾ ਜੀ ਇਹਨੇ, ਤੇ ਛੱਬੀ ਸਤਾਈ ਕਿਲੋ ਦੁੱਧ ਕੱਢਿਆ ਜੀ ਅੱਗੇ।
ਠੀਕ ਆ ਜੀ, ਠੀਕ ਆ ਜੀ।
ਜੋੜਾ ਹੀ ਇੱਕੋ ਘਰੋਂ ਲਿਆ ਜੀ।
ਜੋੜਾ ਇੱਕੋ ਘਰੋਂ ਲਿਆ।
ਹਾਂਜੀ, ਆਹ ਮੁੰਡਾ ਬਾਹਰ ਨੂੰ ਉੱਠ ਗਿਆ ਜੀ ਤੇ ਉਹਨਾਂ ਨੇ ਯਾਨੀ ਕਿ ਹੋਰ ਵੀ ਗਾਂਆਂ ਵੇਚੀਆਂ ਤੇ ਜੋੜਾ ਹੀ ਲਿਆ ਜੀ।
ਅੱਛਾ, ਠੀਕ ਆ ਜੀ, ਇਹ ਆਪਾਂ ਫਿੱਟ ਆ ਗਿਆ।
ਹਾਂਜੀ।
ਦਿਨ ਕਿੰਨੇ ਬਾਜੂ ਬਾਈ?
ਇਹ ਪੰਦਰਾਂ ਦਿਨ ਲੈ ਜੂਗੀ।
ਅੱਧਾ ਮਹੀਨਾ ਪਿਆ, ਤੋਰ ਕੇ ਦਿਖਾ ਦਿਓ।
ਹਾਂਜੀ ਹਾਂਜੀ।
ਹਵਾਨਾ ਦਾ ਕਰਮ ਵਾਲੀ ਨੇ ਸਟਾਰਟ ਹੀ ਕੀਤਾ ਹਜੇ ਬਣਾਉਣਾ, ਦਿਨ ਡੇਟ ਮੁਤਾਬਕ ਪੰਦਰਾਂ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਥਣ ਲੇਵੇ ਦੀ ਪੂਰੀ ਸਾਫ ਆ, ਹਵਾਨਾ ਵੀ ਚੰਗਾ ਤਿਆਰ ਕਰਦੀ ਹੁੰਦੀ ਆ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਜੀ ਇਹਦਾ। ਛੱਬੀ ਸਤਾਈ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਚੋਇਆ ਵਾ, ਐਤਕੀ ਪਲੱਸ ਦੀ ਉਮੀਦ ਆ, ਕ੍ਰੋਸ ਚ ਪੈਂਦੀ ਆ ਜੀ।
ਜਰਸੀ ਕ੍ਰੋਸ ਆ ਗਈ ਇਹ।
ਦੁੱਧ ਵੀ ਚੰਗਾ ਹੋਊਗਾ, ਫੈਟ ਵੀ ਚੰਗੀ ਹੋਊਗੀ, ਬਾਕੀ ਗਰਮੀ ਰਹਿਤ ਗਾਂ ਜੀ।
ਹਾਂਜੀ।
ਇਹਦਾ ਮੁੱਲ ਬਾਈ?
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ ਮੁੱਲ ਆਪਾਂ।
ਇਹਦਾ ਵੀ ਫੋਨ ਤੇ ਕਰ ਲਾਂਗੇ।
ਹਾਂਜੀ, ਜਾਇਜ਼ ਹੀ ਰੱਖਾਂਗੇ ਵੈਸੇ ਗਾਂਆਂ ਦੇ ਹਿਸਾਬ ਨਾਲ।
ਠੀਕ ਆ ਜੀ, ਮੁੱਲ ਜਾਇਜ਼ ਹੀ ਹੋਣਗੇ, ਗਾਈਆਂ ਵੱਡੀਆਂ ਤਾਂ ਕਰਕੇ ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ।
ਹਾਂਜੀ।
ਜਿਨ੍ਹਾਂ ਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਐਂਡ ਵਾਲੀ ਜੀ ਸੱਤ ਨੰਬਰ।
ਹਾਂਜੀ।
ਇਹ ਜਰਸੀ ਜੀ ਇਹ ਪੈਂਦੀ, ਗਰਮੀਆਂ ਦਾ ਤੋਹਫਾ ਹੀ ਆ ਇੱਕ ਹਿਸਾਬ ਦਾ। ਇਹਦੀ ਕੀ ਡਿਟੇਲ ਆ ਜੀ?
ਇਹ ਵੀ ਇਹ ਦਸ ਬਾਰਾਂ ਦਾ ਲੈ ਜੂਗੀ ਜੀ ਵੱਛੀ।
ਕਿੰਨਾ ਪਾਜੂ ਬਾਈ ਦੁੱਧ?
ਇਹ ਵੀ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਖੁੱਲਾ ਪਾਊਗੀ ਜੀ।
ਠੀਕ ਆ ਜੀ। ਤੋਰ ਤੋਰ ਕੇ ਦਿਖਾ ਦਿਓ।
ਕੱਦ ਕੁੱਦ ਚੰਗਾ ਜੀ।
ਤੇ ਬਾਈ ਥਣਾਂ ਦੀਆਂ ਤਿੰਨੇ ਹੀ ਡਨ ਆ ਇਹ?
ਹਾਂਜੀ। ਮੈਂ ਕਹਿੰਦਾ ਜੀ ਜਮਾ ਓਕੇ ਹੋਣਗਾ ਜੀ।
ਠੀਕ ਆ ਜੀ।
ਕੋਈ ਥਣਾ ਲਓ, ਜਿਵੇਂ ਮਰਜ਼ੀ ਤਸੱਲੀ ਕਰਕੇ ਲੈ ਜਾਈ।
ਕੱਦ ਕਾਠ ਚੰਗਾ, ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਪਾਜੂਗੀ, ਦਿਨ ਖੁੱਲੇ ਦਸ ਪਏ ਆ। ਹਵਾਨੇ ਦੀ ਤਿਆਰੀ ਸ਼ੁਰੂ ਹੋ ਗਈ ਆ। ਜਿਹੜੇ ਹਿਸਾਬ ਨਾਲ ਹਾਈਟ ਆ, ਕੱਦ ਆ, ਉਸ ਹਿਸਾਬ ਨਾਲ ਬਾਹਲਾ ਵੀ ਨਹੀਂ ਕੋਈ ਦੁੱਧ। ਬਾਕੀ ਸੇਵਾ ਦੇ ਸਿਰ ਤੇ ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੀ ਆ, ਨਿਖੜਵੇਂ, ਸ਼ਾਖ ਕੋਈ ਨਹੀਂ ਵਾਧੂ, ਸੀਲ ਸਾਊ ਕਰਮ ਵਾਲੀ ਪੂਰੀ ਆ। ਝੋਲ ਹਵਾਨੇ 'ਚ ਫੁੱਲ ਆ, ਕ੍ਰੋਸ 'ਚ ਪੈਂਦੀ ਆ, ਫੈਟ ਇਹਦੀ ਵੀ ਚੰਗੀ ਆਊ। ਇਹਦਾ ਮੁੱਲ ਬਾਈ?
ਇਹਦਾ ਲੈਣ ਦੇਣ ਬਿਆਲੀ ਹਜ਼ਾਰ ਆ ਜੀ।
ਠੀਕ ਆ ਜੀ। ਇਹਦਾ ਲੈਣ ਦੇਣ ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਈਆ, ਕੱਲੀ ਛੋੜ ਹੀ ਹੋਊਗੀ।
ਹਾਂਜੀ।
ਜੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਵੀ ਪੈਸੇ ਚੰਗੇ ਦੇ ਜੂਗੀ। ਬਾਕੀ ਤਿਆਰੀ ਤੁਸੀਂ ਆਪ ਚੈੱਕ ਕਰਨੀ, ਤਸੱਲੀ ਤੁਸੀਂ ਕਰਨੀ ਆ ਕੇ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਥਣਾਂ ਦੀਆਂ ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਆਪਦੀਆਂ ਚੈੱਕ ਕਰਕੇ ਲੈ ਜਾਓ। ਜਿਹਨੂੰ ਜਚਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।